ਤੋਂ ਅਸੀਂ ਆਏ ਸੀ nara dam ਤੇ ਉੱਥੋਂ ਆ ਇੱਕ ਜੀਵ ਨਵਾਂ ਫੜਿਆ। ਇਹ ਜੀਵ ਪਤਾ ਨਹੀਂ ਕੀ ਹੈ, ਹਜੇ ਪਤਾ ਨਹੀਂ ਲੱਗ ਸਕਿਆ। ਅਸੀਂ ਵਿਗਿਆਨੀਆਂ ਨੂੰ, ਫੋਰੈਸਟ ਡਿਪਾਰਟਮੈਂਟ ਨੂੰ ਸੌਂਪਾਂਗੇ ਵੀ ਇਹ ਤੇ ਖੋਜ ਕਰਨ ਵੀ ਇਹ ਕਿਹੜਾ ਪੰਛੀ ਹੈ ਤੇ ਕਿਹੜਾ ਜਾਨਵਰ ਹੈ, ਪਤਾ ਨਹੀਂ ਕੀ ਹੈ।
ਇਹਨੂੰ ਇੱਥੇ ਹੀ ਛੱਡ ਜਾਣਾ ਖੋਜ ਖੋਜ ਕਾਰਜਾਂ ਲਈ।
ਨਹੀਂ, ਉਹ ਸਾਹਿਬ ਜੀ, ਮੈਂ ਤਾਂ ਬੜਾ ਹੋ ਕੇ ਵਾਚਮੈਨ ਬਣੂੰਗਾ।
ਬੋਲਦਾ ਵੀ ਹੈ ਵੈਸੇ, ਬੋਲ ਕੇ ਬੋਲਦਾ ਵੀ ਹੈ।
ਬਹੁਤ ਸੋਹਣੀ ਵੀਡੀਓ ਬਣਾਈ।
ਚੱਲ ਬਾਈ ਗੇਮੀ।
ਸਾਲੀ ਅੰਦਰੋਂ ਫੀਲਿੰਗ ਆਵੇ ਫੇਰ। ਹਾਂ,
ਆ ਨੀਚੇ ਦੇਖ ਰਹੇ ਹੋ ਤੁਸੀਂ nara dam ਦੇ ਵਿੱਚ ਪੌੜੀਆਂ ਜਾ ਰਹੀਆਂ। ਇਹ ਪੌੜੀਆਂ ਵਿੱਚ ਜਾ ਰਹੀਆਂ, ਪਤਾ ਨਹੀਂ ਕਿੱਥੇ ਜੇ ਤੱਕ ਖਤਮ ਹੋਣਗੀਆਂ, ਇਹ ਪਤਾਲ 'ਚ ਜਾਂਦੀਆਂ ਕਹਿੰਦੇ ਪੌੜੀਆਂ। ਆਹ ਬੰਦਾ ਸ਼ਾਇਦ ਤੁਸੀਂ ਵੇਖਿਆ ਹੋਣਾ ਕਿਤੇ ਨਾ ਕਿਤੇ ਪੰਜਾਬ 'ਚ ਮੋਟਰਸਾਈਕਲ ਚਲਾਉਂਦਾ। ਹੁਣ ਮੂੰਹ ਜਲ ਕੋਈ ਬੈਠਾ ਤੇ ਇਹਨੇ ਠੇਕਾ ਲੈ ਲਿਆ ਇੱਥੇ ਮੱਛੀਆਂ ਫੜਨ ਦਾ।
ਇਹ ਆਪਾਂ ਦੋ ਕੁੰਡੀਆਂ ਸਿੱਟੀਆਂ ਜੀ, ਠੀਕ ਹੈ।
ਓਕੇ ਜੀ,
ਜਿਹੜੀ ਕੁੰਡੀ 'ਚ ਪਹਿਲਾਂ ਮੱਛੀ ਆ ਗਈ, ਉਹ ਮੱਛੀ ਮੇਰੀ ਹੋਈ ਆ,
ਹੂੰ ਓਕੇ। ਜਿਹੜੀ ਦੂਜੀ ਜਾ ਗਈ ਉਹ ਤੇ ਫੇਰ ਫਰਕ ਕੀ ਹੈ?
ਦੂਜੀ ਉਹ ਵੀ ਮੇਰੀ ਹੈ।
ਇਹ ਚੌਹਾਨ ਸਾਹਿਬ ਕਹਿੰਦੇ ਦੋ ਕੁੰਡੀਆਂ ਸਿੱਟੀ ਦੀਆਂ ਤੇ ਦੋ ਕੁਇੰਟਲ ਮੱਛੀਆਂ ਫੜ ਰਹੀ ਤੇ ਨਾਲ ਹੀ ਲੱਕੜਾਂ ਦੀ ਤਿਆਰੀ ਆ।
ਹਾਂ, ਸਫਰੀ ਸਾਹਿਬ ਲੱਕੜਾਂ ਪਈਆਂ ਕੋਲੇ ਤੇ ਇੱਥੇ ਹੀ ਭੁੰਨ ਕੇ ਖਾ ਲੈਂਦਾ ਹੈ।
ਕਿਸੇ ਟਾਈਮ ਇੱਥੇ ਬੰਦੇ ਮੱਛੀਆਂ ਫੜਦੇ ਹੁੰਦੇ ਸੀ, ਉਹਨਾਂ ਦਾ ਮੱਛੀਆਂ ਬੰਦੇ ਫੜੀਆਂ।
ਹਾਂ, ਵਕੀਲ ਫੜਦੇ ਹੁਣ, ਵਕੀਲ ਮੱਛੀਆਂ ਫੜਦੇ।
ਪੇਸ਼ੇ ਤੋਂ ਐਡਵੋਕੇਟ ਆ ਤਾਂ ਉਸ ਤੋਂ ਨਾਲ ਹੀ ਪਾਰਟ ਟਾਈਮ ਜੌਬ ਜਿਹੜੀ ਕਰਦਾ, ਮੱਛੀਆਂ ਫੜਨ ਦਾ ਕੰਮ ਕਰਦਾ।
ਪਹਿਲਾਂ ਕਹਿੰਦੇ ਬੰਦੇ ਮੱਛੀਆਂ ਫੜਦੇ ਤੇ ਹੁਣ ਵਕੀਲ ਮੱਛੀਆਂ ਫੜਦੇ ਤੇ ਵਕਾਲਤਾਂ ਚ ਇੰਨਾ ਅਦਾਲਤਾਂ 'ਚ ਇੰਨਾ ਮੰਦਾ ਪੈ ਚੁੱਕਾ, ਅਦਾਲਤਾਂ 'ਚ ਇੰਨਾ ਮੰਦਾ ਪੈ ਗਿਆ ਕਿ ਵਕੀਲ ਅੱਜ ਕੱਲ ਮੱਛੀਆਂ ਫੜਨ ਲੱਗ
ਮੱਛੀਆਂ ਦਾ ਫੜਦਾ, ਉੱਥੇ ਹੀ ਫੜਦਾ, ਇੱਥੇ ਹੀ ਫੜਦਾ। ਕਿਉਂ ਵੀ ਮੱਛੀਆਂ ਹੀ ਫੜਦਾ ਦੋਨੇ ਪਾਸੇ, ਉੱਥੇ ਹੀ ਫੜਦਾ, ਇੱਥੇ ਹੀ ਫੜਦਾ।
ਉੱਤੇ ਮੱਛੀਆਂ ਜਾਲ ਉੱਤੇ ਵੀ ਜਾਲ ਸਿੱਟਦਾ, ਇੱਥੇ ਵੀ ਜਾਲ ਸਿੱਟਦਾ।
ਤਾਂ ਕਰਕੇ ਤਜਰਬਾ ਹੈ ਨਾ ਇਸਨੂੰ ਇਸ ਕੰਮ ਦਾ, ਤਾਂ ਕਰਕੇ ਕਹਿੰਦਾ ਜੀ ਉੱਥੇ ਨਹੀਂ ਫੜੀ ਗਈਆਂ, ਟੋਬੇ 'ਚੋਂ ਫੜ ਲੈਨੇ ਆ।
ਹਾਂ, ਉਹ ਵੀ ਹੈ ਨਾ। ਹਾਂ, ਨਹੀਂ ਨਹੀਂ, ਬਾਕੀ ਮੂੰਹ ਜੇ ਗੱਲ ਨਾ ਕੋਈ ਆਪਦੇ ਕੰਮ ਦਾ ਕੋਈ ਸ਼ਰਮ ਨਹੀਂ ਹੁੰਦੀ ਯਾਰ ਬਾਈ, ਕੰਮ ਕੰਮ ਦੀ ਕੋਈ ਸ਼ਰਮ ਨਹੀਂ ਹੁੰਦੀ।
ਨਹੀਂ, ਨਵਾਂ ਨਵਾਂ ਸ਼ੁਰੂ ਕੀਤਾ ਨਾ, ਨਵਾਂ ਨਵਾਂ ਤਾਂ ਸ਼ਰਮ ਹੁੰਦੀ ਆ।
ਇਹ ਤਜਰਬਾ ਹਾਸਲ ਕਰਕੇ ਆਪਾਂ ਨਕਾਬ ਲਾ ਦਾਂਗੇ।
ਅੱਛਾ ਠੀਕ ਹੈ, ਚਲੋ ਦੋਸਤੋ ਪਹਿਚਾਨੋ ਬੰਦਾ ਕੌਣ ਹੈ ਫਿਰ ਤੁਸੀਂ। ਇਹ ਆ ਲੜ ਪਏ ਬੰਦੇ, ਭਜਾ ਲਾ ਭਜਾ ਨੂੰ। ਉਹ ਦਵਾਲਿਆ ਮੂਹਰੇ ਵਕੀਲ।
ਅੱਗੇ ਤਾਂ ਕੱਲੀਆਂ ਗਾਲਾਂ ਹੀ ਕੱਢਦਾ ਸੀ, ਹੁਣ ਤਾਂ ਕੁੱਟਣ ਵੀ ਲੱਗ ਪਿਆ।
ਹਾਂ ਹੋਰ ਹੁਣ ਤਾਂ ਪਰਚਾ ਪੱਕਾ ਬਈ।
ਫੇਰ ਫੇਰ ਆਖੋਗੇ ਬੂਟਾ ਗਾਲਾਂ ਕੱਢਦਾ।
ਗੈਬੀ, ਹੁਣ ਤਾਂ ਪੱਕਾ ਕੰਮ ਹੋ ਗਿਆ,
ਆ ਜਾ, ਨਹੀਂ ਕੋ ਕਹਿੰਦਾ ਆਇਆ।
ਸਬੂਤ ਹੈਗਾ ਮੇਰੇ ਕੋਲ।
ਹੁਣ ਇੱਕ ਜੱਫੀ ਪਾ ਲਾ।
ਦੋਸਤੋ ਆਪਾਂ ਆਏ ਆ nara dam ਤੇ ਰਾਤ ਨੂੰ ਸਾਡੀ ਸਟੇ ਹੈਗੀ ਏ।
nara dam ਨਹੀਂ, nara ਫੋਰੈਸਟ।
ਨਹੀਂ nara ਆਹ ਤਾਂ dam ਹੀ ਹੈ nara,
dam ਆ ਬੋ ਆ nara dam ਆ, ਉਹ
ਇਹ
nara dam ਤੇ ਆਪਾਂ
nara
nara dam ਨਹੀਂ, ਇਹ
ਖੜੇ ਆ,
nara dam ਹੀ ਆ।
ਉਹ nara ਝੀਲ ਵੱਜਦੀ ਆ।
nara dam ਆ, ਗੂਗਲ ਤੇ ਦੇਖ ਲਓ ਤੁਸੀਂ।
nara dam ਤੇ ਆਪਾਂ ਖੜੇ ਆ ਤੇ
ਉਹ ਲੈ ਕੇ ਚੱਲਦੇ ਨਾਲੇ।
ਇਹ ਗੱਲ ਨਾ ਨਾਲਾਂ ਤੋਂ ਤੋਂ ਡੰਡਿਆਂ ਤੇ ਪਹੁੰਚ ਗਏ ਤੇ ਹੌਲੀ ਹੌਲੀ ਇੱਧਰ ਨਾ ਸਿੱਟ ਦੇਵੇ ਚੱਕ ਕੇ।
ਰਾਤ ਨੂੰ ਆਪਾਂ ਰੁਕਣਾ nara ਫੋਰੈਸਟ ਗੈਸਟ ਹਾਊਸ 'ਚ। ਬਚਾ ਹੀ ਰੱਖ। ਤੇ ਹਾਂ ਵੀ ਹਰਚਰਨ ਜੀ, ਕਿਵੇਂ ਲੱਗਿਆ ਫਿਰ nara dam?
ਬਹੁਤ ਖੂਬਸੂਰਤ ਲੱਗਾ, ਬਹੁਤ ਖੂਬਸੂਰਤ ਹੈ ਯਾਰ। ਪੰਜਾਬ ਦੇ ਵਿੱਚ ਵੀ ਇੰਨੀ ਖੂਬਸੂਰਤੀ ਪਈ ਹੈ ਤੇ ਆਪਾਂ ਐਵੇਂ ਤੁਰੇ ਫਿਰਦੇ ਹਾਂ ਨਾ।
ਹਾਂ ਬਿਲਕੁਲ ਬਿਲਕੁਲ। ਬਾਕੀ
ਕਿਆ ਮਨ ਲੱਗਦਾ, ਕਿਆ ਸ਼ਾਂਤੀ ਆ, ਕੋਈ ਜ਼ਿਆਦਾ ਖਰਚਾ ਨਹੀਂ।
ਨਹੀਂ ਪਹਿਲਾਂ ਅਸੀਂ ਆਏ ਸੀ ਇੰਨਾ ਸੋਹਣਾ ਨੀ ਲੱਗਿਆ ਸੀਗਾ, ਹੁਣ ਜਦੋਂ ਤੁਸੀਂ ਆਏ ਹੋ ਥੋੜਾ ਜ਼ਿਆਦਾ ਸੋਹਣਾ ਹੋ ਗਿਆ ਇਹ।
<laughs> ਬਹੁਤ ਧੰਨਵਾਦ, ਬਹੁਤ ਧੰਨਵਾਦ।
ਨਹੀਂ ਕਿਉਂ ਬਈ?
ਤੁਸੀਂ ਨੇੜੇ ਲਿਆਏ ਸਾਨੂੰ, ਨੇੜੇ ਲਿਆਏ।
ਹਾਂ ਤੇ
ਹਾਂ, ਓਕੇ ਓਕੇ।
ਚਲੋ ਉਹ ਯੋਗਾ ਕਰੋ।
ਇਧਰੋਂ ਸਾਡੇ ਐਡਵੋਕੇਟ ਸਾਹਿਬ ਸਫਰੀ ਸਾਹਿਬ ਤੇ ਬਾਂਸਲ ਸਾਹਿਬ, ਕਿਵੇਂ ਲੱਗਾ ਸਫਰੀ ਸਾਹਿਬ ਫਿਰ ਮੇਲਾ?
ਹੈਲੋ
ਬਹੁਤ ਖੂਬਸੂਰਤ ਹੈ ਜੀ।
ਹੈਲੋ ਅਮਨਦੀਪ, ਆਵਾਜ਼ ਨਹੀਂ ਆ ਰਹੀ ਪੁੱਤ।
ਇੱਕ ਜਦੋਂ ਆਪਾਂ ਦਿਨੇ ਆਏ ਸੀ ਉਦੋਂ ਥੋੜੀ ਜਿਹੀ ਗਰਮੀ ਮਹਿਸੂਸ ਹੋ ਰਹੀ ਸੀਗੀ ਤੇ ਹੁਣ ਮੌਸਮ ਪਲੀਜ਼ੈਂਟ ਹੋ ਰਿਹਾ।
ਹਾਂ ਰਾਈਟ, ਹੂੰ
ਦੂਜੀ ਗੱਲ ਇਹ ਹੈ ਕਿ ਪੰਜਾਬ ਦੇ ਜਿੰਨੇ ਵੀ ਇਲਾਕੇ ਹੈਗੇ ਆ, ਨੀਮ ਪਹਾੜੀ ਇਲਾਕੇ, ਇਹਨੂੰ ਸ਼ਿਵਾਲਿਕ ਦੀਆਂ ਪਹਾੜੀਆਂ ਕਹਿੰਦੇ ਆ। ਇਹਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਛੋਟੇ ਛੋਟੇ dam ਬਣੇ ਹੋਏ ਆ, ਜਿਵੇਂ ਸਿਸਵਾਂ dam, thana dam, ਹੋਰ ਕਈ dam ਬਣੇ ਹੋਏ ਆ। ਇਹ ਸਿੰਚਾਈ ਦੇ ਸਾਧਨਾਂ ਨੂੰ ਮੁੱਖ ਰੱਖ ਕੇ ਇਹ dam ਬਣਾਏ ਜਾਂਦੇ ਆ।
ਰਾਈਟ,
ਤੇ ਇੱਥੇ ਬਹੁਤ ਸਾਰੀਆਂ ਮਤਲਬ ਜਗ੍ਹਾ ਹੈਗੀਆਂ ਦੇਖਣ ਵਾਲੀਆਂ, ਘੁੰਮਣ ਵਾਲੀਆਂ, ਪਰ ਇਹਨਾਂ ਨੂੰ ਘੁੰਮਣ ਦਾ ਜਿਹੜਾ ਟਾਈਮ ਹੈਗਾ ਜਾਂ ਤਾਂ ਬਰਸਾਤਾਂ ਤੋਂ ਤੁਰੰਤ ਬਾਅਦ ਵੀ ਸਤੰਬਰ ਜਿਹੇ ਦੇ ਵਿੱਚ ਜਦੋਂ ਮੌਸਮ ਪਲੀਜ਼ੈਂਟ ਹੋ ਜਾਂਦਾ ਥੋੜਾ ਜਿਹਾ, ਤੇ ਜਾਂ ਫਿਰ ਸਰਦੀਆਂ ਦੇ ਵਿੱਚ ਘੁੰਮਣ ਵਾਲਾ ਹੈਗਾ ਜਗ੍ਹਾ ਹੈਗੀ ਹੈ।
ਜਾਂ ਬਰਸਾਤਾਂ ਤੋਂ ਪਹਿਲਾਂ।
ਠੀਕ ਹੈ ਠੀਕ ਹੈ। ਤੇ ਇਧਰੋਂ ਐਡਵੋਕੇਟ ਸਾਹਿਬ ਦਾ ਵੀ ਲੈ ਲਈਏ ਵਿਚਾਰ, ਇਹਨਾਂ ਦੇ ਮਨ 'ਚ ਕੀ ਹੈ ਵੀ ਕਿਵੇਂ ਲੱਗਿਆ ਇਹ?
ਤੇ
ਗੱਲ ਆ ਬਈ ਵੀ ਆਪਾਂ ਭਾਲਦੇ ਆ ਕੁਦਰਤ, ਤੇ ਇੱਥੇ ਕੁਦਰਤ ਦਾ ਸਮੇਲ ਆ, ਝੀਲ ਆ, ਜੰਗਲ ਆ, ਕੀ ਕੁਛ ਆ
ਹੂੰ
ਪਹਾੜ
ਇੱਥੇ, ਸੋਹਣੀ ਬਨਸਪਤੀ ਆ, ਜੀਵ ਜੰਤੂ ਆ, ਇਹ ਕੁਛ ਹੀ ਆਪਾਂ ਨੂੰ ਚਾਹੀਦਾ ਹੁੰਦਾ। ਮੈਂ ਨਾ ਕਿਆ ਬਾਤ ਆ, ਦਿਨ ਆਪਣਾ ਪੂਰਾ ਲੇਖੇ ਲੱਗ ਗਿਆ ਨਜ਼ਾਰੇ।
ਬਿਲਕੁਲ।
ਕੁਦਰਤ ਡੁੱਲ ਡੁੱਲ ਕੇ ਪੈਂਦੀ ਹੈ।
ਤੇ ਸਫਰੀ ਸਾਹਿਬ ਤੁਹਾਨੂੰ ਪਤਾ ਹੀ ਨਵਾਂ ਬਾਈਕ ਲਿਆ ਇਹਨਾਂ ਨੇ, ਤੇ ਪਹਿਲਾ ਜਿਹੜਾ ਬਾਈਕ ਦਾ ਗੇੜਾ ਉਹ
ਜੰਗਲ ਚ ਦਿੱਤਾ।
ਬਿਲਕੁਲ
nara dam ਜੰਗਲ ਦਾ ਤੇ ਕਰਮਾਂ ਵਾਲਾ ਬਾਈਕ ਹੈ।
ਬਿਲਕੁਲ ਸਹੀ ਗੱਲ ਹੈ।
ਵਾਹ,
ਔਰ ਇੱਕ ਹੋਰ ਵੀ ਇੱਕ ਗੱਲ ਦੱਸਾਂਗੇ, ਜਿੰਨੇ ਜਦੋਂ ਵੀ ਅੱਗੇ ਕੋਈ ਵਹੀਕਲ ਲਿਆ, ਉਹ ਸਭ ਤੋਂ ਪਹਿਲਾਂ ਹਿਮਾਚਲ ਜਾਂ ਲਦਾਖ ਜਾਂ ਕਿਤੋਂ ਦਾ ਆਪਾਂ ਟੂਰ ਬਣਾਉਂਦੇ ਰਹੇ ਹਾਂ, ਪਰ ਇਹ ਪਹਿਲਾ ਬਾਈਕ ਹੈ ਜਿਹਦੇ ਨਾਲ ਪੰਜਾਬ ਦੇ ਹੀ ਕਿਸੇ ਟੂਰਿਸਟ ਪੁਆਇੰਟ ਤੇ ਆਏ।
ਹੂੰ ਵੈਰੀ ਗੁੱਡ ਯਾਰ, ਵੈਰੀ ਗੁੱਡ।
ਚਲੋ ਆਜੋ ਹਮਲਾ।
ਚਲੋ ਜੀ ਆਓ ਫਿਰ ਦੋਸਤੋ। ਹਾਂ ਉਹੀ ਬੰਦੇ ਆ ਜਿਹੜੇ ਥੋੜਾ ਚਿਰ ਪਹਿਲਾਂ ਡਾਂਗਾ ਚੱਕੀ ਫਿਰਦੇ ਸੀ, ਉਹਨਾਂ ਇਕੱਠੇ ਜੱਫੀ ਪਾਈ ਜਾਂਦੇ, ਦੇਖ ਲਓ।
ਚੌਹਾਨ ਸਾਹਿਬ, ਮੈਂ ਤੁਹਾਡੇ ਲਈ ਜੀਰੇ ਵਾਲੇ ਕੁੱਟਣੇ ਸਾਰੇ ਪੰਜ।
ਇਹ ਪਤਾ ਨਹੀਂ ਕੀ ਇਹਨਾਂ ਦੀ ਕਾਰਸਤਾਨੀ ਹੈ, ਦੂਜੇ ਨੂੰ ਲੜ ਲੜ ਕੇ ਦਿਖਾਉਂਦੇ ਆ ਇਹ, ਤੇ ਹੁਣ ਇਕੱਠੇ ਤੁਰੇ ਜਾਂਦੇ ਆ।
ਲੋ ਜੀ, ਇਹ ਜਾਂਦਾ ਸੂਰਜ ਨੂੰ ਰਸਤਾ, ਸੂਰਜ ਤੇ ਬੰਦੇ ਚੜ ਰਹੇ ਆ।
ਆ ਵੀ ਸਭ ਬੰਦਿਆਂ ਨੇ ਸੂਰਜ ਨੂੰ ਪੌੜੀ ਲਾ ਲਈ ਆ, ਇਹ ਸਿੱਧੇ ਸੂਰਜ ਨੂੰ ਹੱਥ ਪਾ ਕੇ ਮੁੜਨਗੇ।
ਹਾਂ ਬਿਲਕੁਲ।
ਫੜ ਲਈ, ਫੜ ਲਈ ਸੂਰਜ ਨੂੰ, ਓਏ ਫੜ ਲਈ।
ਸਫਰੀ ਕਹਿੰਦਾ ਮੈਂ ਵੀ ਜਾਣਾ।
ਬਾਦਲ ਸਾਹਿਬ ਭੱਜ ਕੇ ਭੱਜ ਕੇ ਹੱਥ ਪਾਓ, ਦੋਨਾਂ ਤੋਂ ਨਹੀਂ ਫੜਿਆ ਜਾਣਾ। ਆ ਵੇਖੋ ਪੌੜੀਆਂ ਸਿੱਧੀਆਂ ਸੂਰਜ ਵੱਲ ਨੂੰ ਜਾਂਦੀਆਂ।
ਨਾ ਦੇਖੋ, ਮੈਂ ਸਫਰੀ ਸਾਹਿਬ ਦੇ ਬੇਟੀ ਦੇ ਵਿਆਹ 'ਚ ਗਿਆ। ਇੱਕ ਜ਼ਿੰਦਗੀ 'ਚ ਵੱਖਰਾ ਤਜਰਬਾ ਸੀ, ਵੱਖਰੇ ਦੋਸਤ ਮਿਲੇ, ਨਵੇਂ ਦੋਸਤ ਮਿਲੇ ਤੇ ਬਹੁਤ ਮਾਣ ਸਨਮਾਨ ਮਿਲਿਆ। ਉਹਦੇ ਬਿਹਾਫ ਤੇ ਮੈਂ ਇੱਕ ਕਵਿਤਾ ਲਿਖੀ ਜ਼ਿੰਦਗੀ 'ਚ ਪਹਿਲੀ ਵਾਰੀ ਤੇ ਪਹਿਲੀ ਵਾਰ ਸੁਣਾਉਣ ਲੱਗਾ ਅੱਜ ਦੋਸਤਾਂ 'ਚ। ਇੱਕ ਅਨੋਖਾ ਵਿਆਹ ਦੇਖਿਆ, ਘੁਮੱਕੜਾਂ ਦਾ ਪੈਂਦਾ ਗਾਹ ਦੇਖਿਆ। ਠੀਕ ਹੈ ਜੀ। ਉਮਰ ਦਾ ਕੁਛ ਲੈਣਾ ਦੇਣਾ ਨਹੀਂ, ਦੋਸਤੀ ਦਾ ਇੱਕ ਹੀ ਪੜਾਅ ਦੇਖਿਆ। ਠੀਕ ਹੈ ਜੀ। ਕਿਸੇ ਚੀਜ਼ ਦੀ ਕਮੀ ਨਹੀਂ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਸੀ, ਸਫਰੀ ਦਾ ਦਿਲ ਦਰਿਆ ਵੇਖਿਆ। ਠੀਕ ਹੈ ਜੀ। ਤੂੰ ਲੈ ਆਨੰਦ, ਮੈਂ ਆਪੇ ਸਾਂਭ ਲੂੰ, ਚੋਲੇ ਵਰਗਾ ਵੱਡਾ ਭਰਾ ਦੇਖਿਆ। ਠੀਕ ਹੈ। ਹਰ ਇੱਕ ਭੋਜਨ ਸਵਾਦ ਸੀ ਲੱਗਿਆ, ਜਿਹੜਾ ਮੈਂ ਖਾ ਖਾ ਵੇਖਿਆ। ਠੀਕ ਹੈ ਜੀ। ਪੈਗ ਲਾਉਣੋਂ ਕੋਈ ਹਟਦਾ ਨਹੀਂ, ਲੱਖ ਵਾਰ ਮੈਂ ਸਮਝਾ ਦੇਖਿਆ। ਮੁੱਲ ਲੈਣ ਤੇ ਮਿਲਦਾ ਨਹੀਂ, ਜੇ ਆਪਾਂ ਮੁੱਲ ਲੈਣ ਜਾਈਏ ਮਿਲਦਾ ਨਹੀਂ ਉਹ।
ਤੇਰੇ ਮੋਬਾਈਲ ਲਾਈਟ ਜਾਈ ਲਾਈਟ।
ਸਫਰੀ ਦਾ ਪਿਆਰ ਅਥਾਹ ਦੇਖਿਆ। ਚਲੋ ਸਾਹਿਬ, ਗੈਵੀ ਸਾਹਿਬ, ਮੁੱਲ ਲੈਣ ਤੇ ਮਿਲਦਾ ਨਹੀਂ, ਸਫਰੀ ਦਾ ਪਿਆਰ ਅਥਾਹ ਵੇਖਿਆ। ਆਪਣੀ ਧੀ ਦਾ ਵਿਆਹ ਜੋ ਹੋਵੇ, ਆਪਣੀ ਧੀ ਦਾ ਵਿਆਹ ਜੋ ਹੋਵੇ, ਹਰ ਚਿਹਰੇ ਤੇ ਮੈਂ ਇਸ ਤਰ੍ਹਾਂ ਦਾ ਚਾਅ ਦੇਖਿਆ।
ਹੂੰ।
ਹਰੇਕ ਨੂੰ ਲੱਗਦਾ ਸੀ ਮੇਰੀ ਧੀ ਦਾ ਵਿਆਹ ਹੈ, ਸਫਰੀ ਦੀ ਧੀ ਦਾ ਵਿਆਹ ਨਹੀਂ। ਠੀਕ ਹੈ ਜੀ। ਇੱਕ ਅਨੋਖਾ ਵਿਆਹ ਦੇਖਿਆ, ਜ਼ਿੰਦਗੀ ਜਿਉਣ ਦਾ ਰਾਹ ਵੇਖਿਆ।
ਹੂੰ। ਹੂੰ।
ਇੱਕ ਅਨੋਖਾ ਵਿਆਹ ਦੇਖਿਆ।
ਕਿਆ ਬਾਤ ਜੀ, ਵਾਹ ਵਾਹ ਵਾਹ, ਕਿਆ ਬਾਤ।
ਵਾਹ ਜੀ ਵਾਹ, ਕਿਆ ਬਾਤ ਹੈ ਬਈ, ਕਿਆ ਬਾਂਸਲ ਸਾਹਿਬ ਜਮਾਂ ਸਿਰਾ ਲਾਤਾ ਬਈ।
ਸਿਰਾ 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 ਸਿਰਾ।
ਓਹੋ। ਜਦੋਂ ਮਿਲਦੇ ਨੇ ਖੁਸ਼ਬੂ ਖੁਸ਼ਬੂ ਕਰ ਦਿੰਦੇ ਨੇ, ਕੁਝ ਲੋਕ ਕਸਤੂਰੀ ਵਰਗੇ ਹੁੰਦੇ ਨੇ।
ਵਾਹ ਜੀ। ਹੂੰ। ਵਾਹ ਵਾਹ।
ਕੀ ਕੀ ਚੱਖਿਆ ਨੈਣਾਂ ਨੇ ਮੇਰੇ ਹਾਣੀਆਂ,
ਹੂੰ। ਹੂੰ।
ਕੀ ਕੀ ਚੱਖਿਆ ਨੈਣਾਂ ਨੇ ਮੇਰੇ ਹਾਣੀਆਂ, ਵੇ ਲੱਜਿਆ ਦੀ ਕੰਧ ਟੱਪ ਕੇ।
ਹੂੰ।
ਮੋਤੀਆ ਚਮੇਲੀ ਤੇ ਗੁਲਾਬ ਇਕੱਠੇ ਕੀਤੇ ਨੇ, ਮੋਤੀਆ ਚਮੇਲੀ ਤੇ ਗੁਲਾਬ ਇਕੱਠੇ ਕੀਤੇ ਨੇ, ਇੱਕ ਇੱਕ ਚੁਣ ਕੇ ਮੈਂ, ਇੱਕ ਇੱਕ ਚੁਣ ਕੇ ਮੈਂ ਖੁਆਬ ਇਕੱਠੇ ਕੀਤੇ ਨੇ।
ਇਕੱਠੇ ਕੀਤੇ ਨੇ। ਵਾਹ ਜੀ ਵਾਹ, ਵਾਹ ਜੀ ਵਾਹ, ਕੀ ਬਾਤ, ਕੀ ਬਾਤ।
ਇੱਕ ਇੱਕ ਚੁਣ ਕੇ ਮੈਂ ਖੁਆਬ ਇਕੱਠੇ ਕੀਤੇ ਨੇ।
ਖਾਬ ਇਕੱਠੇ।
ਆਪਣੇ ਆ ਯਾਰਾਂ ਦੇ ਮੈਂ, ਆਪਣੇ ਆ ਯਾਰਾਂ ਦੇ ਮੈਂ ਆਪ ਲੜ ਲੱਗਾ ਹਾਂ।
ਓਏ ਹੋਏ, ਕੀ ਬਾਤ ਹੈ, ਕੀ ਬਾਤ ਹੈ।
ਆਪਣੇ ਆ ਯਾਰਾਂ ਦੇ ਮੈਂ ਆਪ ਲੜ ਲੱਗਾ ਹਾਂ।
ਆਪ ਲੜ ਲੱਗਾ ਹਾਂ, ਕੀ ਬਾਤ ਹੈ।
ਚੰਗੇ ਚੰਗੇ ਛੱਡ ਕੇ, ਚੰਗੇ ਚੰਗੇ ਛੱਡ ਕੇ ਆ ਖਰਾਬ ਇਕੱਠੇ ਕੀਤੇ ਨੇ।
ਖਰਾਬ ਇਕੱਠੇ ਕੀਤੇ। ਵਾਹ ਵਾਹ ਜੀ ਵਾਹ, ਵਾਹ ਵਾਹ ਵਾਹ।
ਜਾਂਦੀ ਹੋਈ ਚੁੱਪ ਨੂੰ, ਜਾਂਦੀ ਹੋਈ ਚੁੱਪ ਨੂੰ ਆਵਾਜ਼ ਆਪੇ ਮਾਰੀਏ, ਆਪੇ ਦੁੱਖ ਸਹੇੜ ਕੇ ਅਜਾਬ ਇਕੱਠੇ ਕੀਤੇ ਨੇ।
ਵਾਹ। ਹੈਲੋ। ਹਾਂ ਹਾਂ। ਵਾਹ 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 ਵਾਹ, ਕਿਆ
ਕਹਿੰਦੇ ਗਰੁੱਪ ਵਿੱਚ ਸਭ ਦੀ, ਵੈਸੇ ਘਰ ਵਿੱਚ ਇੱਥੇ ਗਰੁੱਪ ਵਿੱਚ ਸਭ ਦੀ ਸਲਾਹ ਵੱਖੋ ਵੱਖ ਹੈ, ਗਰੁੱਪ ਵਿੱਚ ਸਭ ਦੀ ਸਲਾਹ ਵੱਖੋ ਵੱਖ ਹੈ, ਮੈਨੂੰ ਇਉਂ ਲੱਗਦਾ ਨਵਾਬ ਇਕੱਠੇ ਕੀਤੇ ਨੇ।
ਵਾਹ ਵਾਹ ਇਕੱਠੇ ਕੀਤੇ। ਵਾਹ ਵਾਹ ਜੀ ਵਾਹ, ਕੀ ਬਾਤ।
ਮੈਨੂੰ ਇਉਂ ਲੱਗਦਾ ਨਵਾਬ ਇਕੱਠੇ ਕੀਤੇ
ਨਵਾਬ ਇਕੱਠੇ ਕੀਤੇ ਨੇ। ਵਾਹ ਜੀ
ਕੀ ਬਾਤ ਹੈ, ਕੀ ਬਾਤ।
ਨੇ।
ਵਾਹ ਜੀ ਵਾਹ, ਕੀ ਬਾਤ।
ਵਾਹ।
ਸਫਰੀ ਸਾਹਿਬ, ਤੈਨੂੰ ਜਦੋਂ ਪਤਾ ਏ, ਤੈਨੂੰ ਜਦੋਂ ਪਤਾ ਏ ਮੈਂ ਘੁੱਟ ਵੀ ਨਹੀਂ ਭਰਨਾ,
ਹਾਂ ਹਾਂ ਆਹਾ
ਤੈਨੂੰ ਜਦੋਂ ਪਤਾ ਏ ਮੈਂ ਘੁੱਟ ਵੀ ਨਹੀਂ ਭਰਨਾ, ਫੇਰ ਕਿਉਂ ਏ ਸੋਡਾ ਤੇ
ਓਏ ਘੁੱਟ ਵੀ ਨਹੀਂ ਭਰਨਾ,
ਸ਼ਰਾਬ ਇਕੱਠੇ ਨੇ।
ਸ਼ਰਾਬ ਇਕੱਠੇ ਕੀਤੇ ਨੇ,
ਵਾਹ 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 ਵਾਹ।
ਵਾਹ ਜੀ ਵਾਹ,
ਫੇਰ ਕਿਉਂ ਏ ਸੋਡਾ ਤੇ
ਸਹੀ ਹੈ, ਸਹੀ ਹੈ।
ਸ਼ਰਾਬ ਇਕੱਠੇ ਕੀਤੇ ਨੇ।
ਸ਼ਰਾਬ ਇਕੱਠੇ ਕੀਤੇ ਨੇ।
ਵਾਹ ਜੀ ਵਾਹ, ਕੀ ਬਾਤ ਹੈ।
ਸੁਣਾਉਂਦਿਆਂ ਸੁਣਾਉਂਦਿਆਂ ਕੋਈ ਸ਼ਬਦ ਇੱਧਰ ਉੱਧਰ ਹੋ ਜਾਣਗੇ ਸ਼ਾਇਦ, ਹੂ ਬਹੂ ਜਿਵੇਂ ਉਹਨੇ ਲਿਖੀ ਸ਼ਾਇਦ ਨਾ ਸੁਣਾ ਪਾਵਾਂ, ਪਰ ਬਾਕੀ ਸਾਰੀ ਗੱਲਬਾਤ ਵਧੀਆ ਲੱਗੂਗੀ ਤੁਹਾਨੂੰ। ਉਹ ਲਿਖਦਾ, ਜਦ ਵੀ ਰੱਜ ਕੇ ਪੀਤੀ ਆ ਤਾਂ ਜ਼ਿੰਦਗੀ ਸੋਹਣੀ ਬੀਤੀ ਆ।
ਵਾਹ ਵਾਹ ਜੀ ਵਾਹ, ਕੀ ਬਾਤ, ਕੀ ਬਾਤ।
ਇਹ ਅਮਰੀਕ ਤਲਵੰਡੀ ਵਾਲਾ ਲਿਖਦਾ, ਕਹਿੰਦਾ ਜਦ ਵੀ ਰੱਜ ਕੇ ਪੀਤੀ ਆ ਤਾਂ ਜ਼ਿੰਦਗੀ ਸੋਹਣੀ ਬੀਤੀ ਆ।
ਮੈਂ ਤੁਹਾਨੂੰ ਦੱਸ ਦਵਾਂ ਇਹਦੇ ਬਾਰੇ, ਉਹਦੇ ਅਮਰੀਕ ਤਲਵੰਡੀ ਨੇ, ਇੱਕ ਮਿੰਟ ਜੀ, ਵਿੱਚੇ ਬਾਰ ਰਿਕਾਰਡ ਕਰ ਲਓ, ਮੰਨ ਲਓ ਕੁਲਦੀਪ ਮਾਣਕ ਨੇ ਤੇ ਸੁਰਿੰਦਰ ਸ਼ਿੰਦੇ ਨੇ ਬਹੁਤ ਗੀਤ ਗਾਏ ਹੋਏ ਆ ਅਮਰੀਕ ਤਲਵੰਡੀ ਦੇ।
ਬਹੁਤ ਗਾਏ, ਵੱਡਾ ਲੇਖਕ ਆ ਮਤਲਬ।
ਹਾਂ, ਵੱਡਾ ਲੇਖਕ ਆ ਐਵੇਂ ਮੰਨ ਲਾ।
ਹੂੰ ਤੇ ਮਤਲਬ ਉਹ ਕਹਿੰਦਾ ਕਹਿੰਦਾ ਜਦ ਵੀ ਰੱਜ ਕੇ ਪੀਤੀ ਆ ਤਾਂ ਜ਼ਿੰਦਗੀ ਸੋਹਣੀ ਬੀਤੀ ਆ, ਦੁਨੀਆ ਦੇ ਸਾਰੇ ਦੁੱਖਾਂ ਨੇ ਤੋੜੀ ਉਦੋਂ ਪ੍ਰੀਤੀ ਆ।
ਹਾਂ, ਚਲੋ ਅੱਗੇ ਸੁਣੋ। ਇਹ ਜ਼ਿੰਦਗੀ ਸੋਹਣੀ ਬੀਤੀ ਆ। ਕਿਆ ਬਾਤ ਹੈ, ਕਿਆ ਬਾਤ। ਪ੍ਰੀਤੀ ਹੈ। ਵਾਹ ਜੀ ਵਾਹ, ਕਿਆ ਬਾਤ।
ਜਿਹਨੂੰ ਦਿਲੋਂ ਭੁਲਾਇਆ ਏ ਉਹਦਾ ਚੇਤਾ ਆਇਆ ਏ,
ਉਹਦਾ ਚੇਤਾ ਆਇਆ।
ਜਿਹਨੂੰ ਦਿਲੋਂ ਭੁਲਾਇਆ ਏ ਉਹਦਾ ਚੇਤਾ ਆਇਆ ਏ, ਢੈਂਦਾ ਚਵਾਰਾ ਢਹਿਣ ਦੇ, ਪਰ ਮੈਨੂੰ ਉਸ ਕੁੜੀ ਦੇ ਨਾਂ ਤੇ ਇੱਕ ਦੋ ਪੈਗ ਤਾਂ ਲੈਣ ਦੇ।
ਹਾਂ, ਬਸ ਉਸ ਉਹਦਾ ਚੇਤਾ ਆਇਆ।
ਪਰ ਮੈਨੂੰ ਉਸ ਕੁੜੀ ਦੇ ਨਾਂ ਤੇ ਇੱਕ ਦੋ ਸ਼ੇਰ ਤਾਂ ਕਹਿਣ ਦੇ।
ਕਹਿਣ ਦੇ, ਵਾਹ ਜੀ।
ਚੱਲ ਨਾ ਨਾ ਦੱਸੀ।
ਕਹਿੰਦਾ, ਦਿਨ ਦਿਹਾੜੇ ਲੱਖਾਂ ਲੋਕੀ ਇੱਥੇ ਐਬ ਨਹੀਂ ਕਰਦੇ, ਦਿਨ ਦਿਹਾੜੇ ਲੱਖਾਂ ਲੋਕੀ ਇੱਥੇ ਐਬ ਨਹੀਂ ਕਰਦੇ, ਪਰ ਅਮਰੀਕ ਤਲਵੰਡੀ ਵਾਲੇ ਦਾ ਇੱਕੋ ਇਹ ਐਬ ਨਹੀਂ ਜਰਦੇ।
ਐਬ ਨਹੀਂ ਜਰਦੇ, ਵਾਹ।
ਯਾਰਾਂ ਵਿੱਚ ਬਹਿ ਕੇ ਪੀਤੀ ਆ, ਯਾਰਾਂ ਵਿੱਚ ਬਹਿ ਕੇ ਪੀਤੀ ਆ, ਦੱਸ ਇਹ ਕੀ ਮਾੜੀ ਰੀਤੀ ਆ। ਮੱਚਦਿਆਂ ਨੂੰ ਮੱਚ ਲੈਣ ਦੇ, ਪਰ ਮੈਨੂੰ ਉਸ ਕੁੜੀ ਦੇ ਨਾਂ ਤੇ ਇੱਕ ਦੋ, ਪਰ ਮੈਨੂੰ ਉਸ ਕੁੜੀ ਦੇ ਨਾਂ ਤੇ ਇੱਕ ਦੋ ਸ਼ੇਰ ਤਾਂ ਕਹਿਣ ਦੇ।
ਕਹਿਣ ਦੇ, ਲਵ you ਯਾਰ।
ਵਾਹ ਜੀ ਵਾਹ ਵਾਹ, ਕੀ ਬਾਤ ਹੈ ਸਫਰੀ ਸਾਹਿਬ।
ਤੁਹਾਨੂੰ ਵੀ ਅਸੀਂ ਜਿਹੜਾ ਕੁਝ ਨਹੀਂ ਕਹਿੰਦੇ।
ਇਹ ਕਹਿ- ਇਹਦੇ ਆਪਦੀ ਉਹ ਗਾਉਣੀ ਹੈ।
ਸਾਰੀ ਕਵਿਤਾ ਧਿਆਨ ਨਹੀਂ ਕੀਤਾ, ਇਹ ਉੱਥੇ ਬੈਠਾ ਸੀ।
ਸਾਰੀ ਕਵਿਤਾ ਹੀ ਜੱਕਾ ਪੜ ਦਿੰਦਾ।
ਇਹ ਕੋਮਲ ਕਲਾਮਾਂ ਨਾਲ ਜੁੜਿਆ ਹੀ ਨਹੀਂ ਹੋਇਆ। ਜਿਹੜਾ ਬੰਦਾ ਸਾਰੀ ਸਾਰੀ ਕੇਸ ਹੀ ਲੜੀ ਜਾਂਦਾ, ਉਹਨੂੰ ਕਵਿਤਾ ਦੀ ਕਿੱਥੋਂ ਸਮਝ ਆਉਣੀ?
ਉਹੀ ਤਾਂ ਗੱਲ ਹੈ। ਲਓ ਬਈ, ਬਾਂਸਲ ਸਾਹਿਬ, ਚੋਲਾ ਸਾਹਿਬ ਕਰ ਰਹੇ ਨੇ ਗਰਬਾ ਡਾਂਸ ਤੇ ਕਰ ਰਹੇ ਨੇ nara ਗੈਸਟ ਹਾਊਸ ਹੁਸ਼ਿਆਰਪੁਰ ਦੇ ਵਿੱਚ। ਕੀ ਬਾਤ ਹੈ, ਵਾਹ ਜੀ ਵਾਹ। ਲਓ ਬਈ ਦੋਸਤੋ, ਮੈਂ ਕਿ ਕਿ ਮਿਊਜ਼ਿਕ ਮਿਊਜ਼ਿਕ ਪ੍ਰੋਪਰ ਹੈ ਨਹੀਂਗਾ, ਪਰ ਫਿਰ ਵੀ ਆਪਣੇ ਗਰੁੱਪ ਮੈਂਬਰ ਬਾਂਸਲ ਸਾਹਿਬ, ਸਫਰੀ ਸਾਹਿਬ ਤੇ ਇਧਰੋਂ ਗੈਵੀ ਚੌਹਾਨ ਫਰੀਦਕੋਟ ਵਾਲੇ ਭੰਗੜਾ ਪਾ ਰਹੇ ਨੇ। ਇਹ ਹੈ ਭੂਤ ਭੰਗੜਾ। ਇੱਥੇ ਆਓ। ਲੋ ਵੀ ਦੋਸਤੋ, ਆਪਣੀ ਰਾਈਡ ਸੀ nara ਗੈਸਟ ਹਾਊਸ ਹੁਸ਼ਿਆਰਪੁਰ ਤੇ ਦੋਸਤ ਮਿੱਤਰ ਸਾਰੇ ਕਾਇਮ ਹੈ, ਖਾਣਾ ਪੀਣਾ ਖਾ ਲਿਆ ਤੇ ਹੁਣ ਪਾ ਰਹੇ ਨੇ ਭੰਗੜਾ।
ਚੋਲਾ ਸਾਹਿਬ ਨੂੰ ਹੋ ਗਿਆ, ਚੋਲਾ ਸਾਹਿਬ ਨੂੰ ਹੋ ਗਿਆ।
ਗਿਆ ਵੀ
ਯਾਰ।
ਮੈਂ ਕਿਹਾ ਲੜ ਕੇ ਵੇਖ ਲੈਂਦੇ।
ਅੱਛਾ,
ਲੜ ਕੇ ਗਿਆ ਕਿ ਨਾ ਨਾ, ਲੜ ਕੇ ਨਹੀਂ ਗਿਆ, ਘੁਲ ਕੇ ਗਿਆ, ਘੁਲ ਕੇ ਲੜਨ ਦੇ ਵਾਹ ਫਰਕ।
ਹਾਂ, ਘੁਲ ਕੇ ਜਾਣੀ ਕਿ ਕੰਡੀਸ਼ਨ ਚ ਹੀ ਆ ਜਾਂਦੀ ਨਾ। ਨਹੀਂ ਲੜਨਾ ਆ ਸਾਗਰ ਦੀ ਉਲਟੀ ਫੇਰ ਆ ਗਈ।
ਦੇਖ ਲਓ, ਦੇਖ ਲਓ। ਆ ਲਓ ਜੀ ਦੋਸਤੋ, ਆ ਆਪਣਾ night stay Nara guest house, forest department ਦਾ ਗੈਸਟ ਹਾਊਸ। ਤੇ ਆ ਸਫਰੀ ਸਾਹਿਬ, ਬਾਂਸਲ ਸਾਹਿਬ ਪਏ ਆ ਹੁਣ। ਆਓ ਇੱਧਰੋਂ ਭੰਗੜਾ ਪਾਉਂਦੇ ਹੋਏ ਚੋਲਾ ਸਾਹਿਬ ਤੇ ਇੱਧਰੋਂ ਸਿੱਧੂ ਸਾਹਿਬ ਤੇ ਗੈਵੀ ਦਾ ਬੈੱਡ ਲੱਗਿਆ ਹੋਇਆ। ਤੇ ਇੱਧਰੋਂ ਉਹ ਸੋਫਾ ਸੈੱਟ ਜਿਹੜਾ ਬੈੱਡ ਹੈਗਾ ਚੋਲਾ ਸਾਹਿਬ ਦਾ, ਆਹ ਬੈੱਡ ਹੈਗਾ ਸਫਰੀ ਸਾਹਿਬ ਦਾ, ਬਾਂਸਲ ਸਾਹਿਬ ਦਾ ਪੂਰਾ ਘੈਂਟ ਬੈੱਡ ਹੈ। ਤੇ ਇੱਧਰੋਂ ਆਪਣਾ ਆਹ ਬੈੱਡ ਆਪਣਾ ਹੈ। ਬਾਕੀ ਸਵੇਰੇ ਮਿਲਦੇ ਆ ਦੋਸਤੋ, thank you.
ਜੋਗੀ ਹੋਣਾ, ਆਪਣਾ ਕੋਈ ਘਰ ਬਾਰ ਨਹੀਂ, ਜਾਂ ਤੁਰ ਜਾ ਆਪਣੇ ਵਤਨਾਂ ਨੂੰ, ਸਾਨੂੰ ਤੇਰੇ ਨਾਲ ਪਿਆਰ ਨਹੀਂ।
ਹਾਂ, ਅੱਛਾ, ਹਾਂ
ਕਹਿੰਦਾ ਜਿੱਥੇ ਰਾਤ ਪਈ ਉੱਥੇ ਰਹਿ ਲਾਂਗੇ, ਅਸੀਂ ਕਿਹੜਾ ਵਿਛਾਉਣੇ ਲੱਭਣੇ ਨੇ।
ਹਾਂ ਹਾਂ
ਜਿੱਥੇ ਰਾਤ ਪਈ ਉੱਥੇ ਰਹਿ ਲਾਂਗੇ, ਅਸੀਂ ਕਿਹੜਾ ਵਿਛਾਉਣੇ ਲੱਭਣੇ ਨੇ। ਸਾਨੂੰ ਹਨੇਰਿਆਂ ਨਾਲ ਕੋਈ ਫਰਕ ਨਹੀਂ, ਸਾਡੇ ਕਿਹੜੇ ਦੀਵੇ ਜਗਣੇ ਨੇ।
ਹਾਂ ਹਾਂ
ਤੂੰ ਮਹਿਲਾਂ ਦੇ ਵਿੱਚ ਰਹਿ ਜਾ ਕੇ, ਤੇਰਾ ਇੱਥੇ ਬੇੜਾ ਪਾਰ ਨਹੀਂ।
ਹਾਂ, ਵਾਹ ਵਾਹ।